1984 ਦੇ ਸਿੱਖ ਦੰਗਾ ਵਿਰੋਧੀ ਸੱਜਣ ਕੁਮਾਰ ਨੂੰ ਅਦਾਲਤ ਵੱਲੋਂ ਸੁਣਾਈ ਗਈ ਉਮਰ ਕੈਦ ਦੀ ਸਜ਼ਾ।
ਗਰੀਬਾਂ ਨੂੰ ਬੜਾ ਤਬਾਹ ਕੀਤਾ ਹੈ। ਕਈ ਘਰ ਉਜਾੜ ਦਿੱਤੇ ਆ, ਕਈ ਬੱਚੇ ਯਤੀਮ ਹੋ ਗਏ ਆ ਤੇ ਬੜਾ ਕੁਛ ਹੋਇਆ ਆ। ਕਈ ਅਜੇ ਤੱਕ ਅਸੀਂ ਇਨਸਾਫ ਨਹੀਂ ਮਿਲਿਆ, ਅਸੀਂ ਘਰੋਂ ਬੇਘਰ ਹੋਏ।
ਜਿਸ ਨੂੰ ਲੈ ਕੇ ਦੰਗਾ ਪੀੜਤ ਪਰਿਵਾਰਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕੋਰਟ ਦੇ ਫੈਸਲੇ ਦਾ ਕੀਤਾ ਸਵਾਗਤ।
मानयोग अदालत ने फैसला किया है आज, बहुत ही अच्छा फैसला है, क्योंकि इन लोगों को जो उम्र कैद हुई है, इन लोगों ने अपराध ही इतने किए थे कि वो अपराध का जो घड़ा भर चुका है।
ਕਿਹਾ ਇਸ ਨੂੰ ਹੋਣੀ ਚਾਹੀਦੀ ਸੀ ਫਾਂਸੀ ਦੀ ਸਜ਼ਾ, ਪਰ ਕੋਰਟ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਉਣ ਤੇ ਅਸੀਂ ਹਾਂ ਸੰਤੁਸ਼ਟ।
ਪਰ ਜਿਹੜੇ ਗਰੀਬ ਮਾਰੇ ਗਏ ਆ ਜਾਂ ਉੱਜੜ ਗਏ ਆ, ਉਹ ਨਾ ਮਰੇ ਆ ਨਾ ਜਿਉਂਦੇ ਆ।
ਪਿਛਲੇ 40 ਸਾਲ ਤੋਂ ਅੱਜ ਵੀ ਬੇਘਰ ਤੇ ਕਿਰਾਏ ਤੇ ਧੱਕੇ ਖਾਣ ਲਈ ਹਾਂ ਮਜਬੂਰ।
41 साल का समय के बाद जो इंसाफ की एक किरण जागी थी, जो वो इंसाफ हुआ है आज। और कम से कम सजा तो इन लोगों को फांसी की चाहिए थी, क्योंकि जैसा इन्होंने काम किया था, जो इन्होंने फसल बोई थी, वो आज काटने का समय आ गया। अब इन लोगों को पता चलेगा कि अपराध कैसे किया जाता है और देश को तोड़ने वाले कैसे सलाखों के पीछे जाते हैं।
ਕਿਹਾ ਜੋ 84 ਦਾ ਸੰਤਾਪ ਅਸੀਂ ਝੱਲਿਆ ਉਹ ਕਦੇ ਵੀ ਨਹੀਂ ਜਾ ਸਕਦਾ ਭੁਲਾਇਆ। 1984 ਦੰਗਾ ਵਿਰੋਧੀ ਮਾਮਲਿਆਂ ਵਿੱਚ ਕਾਂਗਰਸੀ ਸਾਂਸਦ ਰਹਿ ਚੁੱਕੇ ਸੱਜਣ ਕੁਮਾਰ ਨੂੰ ਇੱਕ ਵਾਰੀ ਫਿਰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ 21 ਫਰਵਰੀ ਨੂੰ ਇਹ ਫੈਸਲਾ ਅਦਾਲਤ ਵੱਲੋਂ ਸੁਰੱਖਿਅਤ ਰੱਖਿਆ ਗਿਆ ਸੀ, ਜਿਸ ਦੇ ਚੱਲਦੇ ਦਿੱਲੀ ਦੀ ਅਦਾਲਤ ਵੱਲੋਂ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਉੱਥੇ ਹੀ AMRITSAR ਵਿੱਚ ਰਹਿੰਦੇ ਦੰਗਾ ਪੀੜਤ ਪਰਿਵਾਰ ਨੇ ਕਿਹਾ ਕਿ ਅਸੀਂ ਕੋਰਟ ਦੇ ਫੈਸਲੇ ਤੋਂ ਸੰਤੁਸ਼ਟ ਹਾਂ, ਪਰ ਅੱਜ ਵੀ ਸਾਡੇ ਮਨ ਵਿੱਚ ਜਦੋਂ ਉਹ ਯਾਦਾਂ ਤਾਜ਼ਾ ਹੁੰਦੀਆਂ ਨੇ ਤੇ ਰੌਂਗਟੇ ਖੜੇ ਹੋ ਜਾਂਦੇ ਨੇ। ਕਿਸ ਤਰ੍ਹਾਂ 5-7 ਹਜ਼ਾਰ ਦੇ ਕਰੀਬ ਬੰਦਿਆਂ ਨੇ ਸਾਡੇ ਘਰ ਵਿੱਚ ਦਾਖਲ ਹੋ ਕੇ ਹਮਲਾ ਕੀਤਾ ਸੀ ਤੇ ਮੇਰੇ ਪਤੀ ਦੀ ਲੱਤ ਤੋੜ ਦਿੱਤੀ ਸੀ। ਉਸ ਵੇਲੇ ਅਸੀਂ ਬੜੀ ਮੁਸ਼ਕਲ ਨਾਲ ਆਪਣੀ ਜਾਨ ਬਚਾਈ ਸੀ ਤੇ ਅੱਜ ਵੀ ਮਨ ਨੂੰ ਬੜਾ ਦੁੱਖ ਹੁੰਦਾ ਕਿ ਅਸੀਂ ਆਪਣਾ ਪਰਿਵਾਰ ਖੋ ਦਿੱਤਾ। ਅੱਜ ਅਸੀਂ AMRITSAR ਕਿਰਾਏ ਦੇ ਦਰ-ਦਰ ਦੀਆਂ ਠੋਕਰਾਂ ਖਾ ਰਹੇ ਹਾਂ। ਬਲਬੀਰ ਕੌਰ ਦਾ ਕਹਿਣਾ ਹੈ ਕਿ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਮਿਲ ਗਈ ਹੈ, ਪਰ ਸਾਡੀ ਕਿਸੇ ਵੀ ਸਰਕਾਰ ਨੇ ਬਾਂਹ ਨਹੀਂ ਫੜੀ। ਅੱਜ ਵੀ ਸਾਡੀਆਂ ਅੱਖਾਂ ਸਰਕਾਰ ਦੇ ਵੱਲ ਵੇਖ ਰਹੀਆਂ ਨੇ ਕਿ ਸਰਕਾਰ ਕਦੋਂ ਸਾਡੇ ਤੇ ਰਹਿਮ ਕਰੇਗੀ। ਉੱਥੇ ਹੀ ਸਮਾਜ ਸੇਵਕ ਸਰਬਜੀਤ ਸਿੰਘ ਜੰਡਿਆਲਾ ਨੇ ਕਿਹਾ, ਅਜਿਹੇ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸੀ, ਪਰ ਕੋਰਟ ਦਾ ਫੈਸਲਾ ਸਿਰ ਮੱਥੇ ਤੇ ਹੈ। ਉਹਨਾਂ ਕਿਹਾ ਕਿ ਇਸ ਦੋਸ਼ੀ ਨੇ ਕਈ ਘਰ ਤਬਾਹ ਕੀਤੇ ਨੇ ਤੇ ਕਈ ਜਾਨਾਂ ਲਈਆਂ ਨੇ। ਅੱਜ ਇਸ ਨੂੰ ਕੋਰਟ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ।
ਹਾਂਜੀ। ਮਾਤਾ ਜੀ, ਕੀ ਨਾਮ ਹੈ?
ਬਲਬੀਰ ਕੌਰ ਜੀ।
ਸੱਜਣ ਕੁਮਾਰ ਨੂੰ ਇੱਕ ਵਾਰ ਫਿਰ ਤੋਂ ਜਾਂ 84 ਦੇ ਵਿੱਚ ਜਦੋਂ ਉਹ ਕੀਤਾ ਗਿਆ ਸੀ, ਉਸ ਦੇ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਕਿਸ ਤਰ੍ਹਾਂ ਤੁਸੀਂ ਵੇਖਦੇ ਹੋ ਫੈਸਲਾ?
ਠੀਕ ਹੈ, ਪਰ ਉਹਨੇ ਵੀ ਗਰੀਬਾਂ ਨੂੰ ਬੜਾ ਤਬਾਹ ਕੀਤਾ ਆ। ਕਈ ਘਰ ਉਜਾੜ ਦਿੱਤੇ ਆ, ਕਈ ਬੱਚੇ ਯਤੀਮ ਹੋ ਗਏ ਆ ਤੇ ਬੜਾ ਕੁਛ ਹੋਇਆ ਆ। ਕਈ ਅਜੇ ਤੱਕ ਅਸੀਂ ਇਨਸਾਫ ਨਹੀਂ ਮਿਲਿਆ, ਅਸੀਂ ਘਰੋਂ ਬੇਘਰ ਹੋਏ ਹਾਂ।
ਪਰ ਅੱਜ ਲੱਗਦਾ ਤੁਹਾਨੂੰ ਇਨਸਾਫ ਮਿਲਿਆ, ਜਿਸ ਤਰ੍ਹਾਂ ਸਜ਼ਾ ਸੁਣਾਈ ਕੋਰਟ ਨੇ?
ਹਾਂਜੀ, ਉਹ ਤੇ ਠੀਕ ਆ, ਪਰ ਜਿਹੜੇ ਗਰੀਬ ਮਾਰੇ ਗਏ ਆ ਜਾਂ ਉੱਜੜ ਗਏ ਆ, ਉਹ ਨਾ ਮਰੇ ਆ ਨਾ ਜਿੰਦੇ ਆ।
ਤੁਹਾਡਾ ਕਿਹੜਾ ਜਿਸ ਨੇ ਆਪਣੀ ਜਾਨ ਗਵਾਈ ਸੀ 84 ਦੇ ਦੌਰ ਤੇ, ਕਿਹੜਾ ਕੌਣ ਸੀ ਤੁਹਾਡਾ?
ਹਾਂਜੀ।
ਤੁਹਾਡੇ ਕੀ ਲੱਗਦੇ ਸੀ ਜਿਨ੍ਹਾਂ ਦੀ ਮੌਤ ਹੋਈ 84 ਦੇ ਵਿੱਚ?
84 ਵਿੱਚ ਮੌਤ ਤਾਂ ਨਹੀਂ ਹੋਈ, ਪਰ ਅਸੀਂ ਘਰੋਂ ਬੇਘਰ ਹੋ ਗਏ ਆ। ਹਾਂ, ਹੁਣ ਇਹਨਾਂ ਨੂੰ
ਕਿਸ ਤਰ੍ਹਾਂ ਦੌਰ ਸੀਗਾ 84 ਦਾ?
ਬਹੁਤ ਦੂਰ ਰਿਹਾ ਆ। ਲੋਕੀ 6-7 ਹਜ਼ਾਰ ਜੋ ਆ ਗਿਆ, ਲੋਕੀ ਇੱਟਾਂ ਪੱਥਰ ਡਾਂਗਾ ਸੋਟੇ ਜੋ ਹੱਥ 'ਚ ਆਇਆ, ਟਾਇਰ ਟੂਰ, ਮਜ਼ਲੂਮ ਕਈ ਮਾਰੇ ਗਏ। ਅਸੀਂ ਤੇ ਅੱਜ ਤੱਕ ਧੱਕੇ ਖਾ ਰਹੇ ਹਾਂ ਕਿਰਾਇਆਂ ਤੇ।
ਸਰਕਾਰ ਨੇ ਕੋਈ ਮਦਦ ਕੀਤੀ ਤੁਹਾਡੀ?
ਮਕਾਨ ਮਿਲਿਆ ਸੀ, ਮਕਾਨ ਸਾਡਾ ਖੁੱਸ ਗਿਆ।
ਉਹ ਕਿਸ ਤਰ੍ਹਾਂ ਖੁੱਸ ਗਿਆ?
ਅਸੀਂ ਕੈਂਸਲ ਕਰ ਦਿੱਤਾ।
ਅੱਛਾ, ਤੇ ਤੁਸੀਂ ਬਾਹਰ ਅਪੀਲ ਨਹੀਂ ਕੀਤੀ ਬਾਅਦ ਚ?
ਅਪੀਲ ਫਿਰ ਘਰ ਵਾਲਾ ਮੇਰਾ ਗੁਜ਼ਰ ਗਿਆ ਤੇ ਅਪੀਲ ਕਿਹਨੇ ਕਰਨੀ ਸੀ?
ਹਾਂਜੀ।
ਕੋਈ ਭੱਜ ਦੌੜ ਕਰਨ ਵਾਲਾ ਹੈ ਨਹੀਂ।
ਤੇ AMRITSAR ਕਦੋਂ ਆਏ ਸੀ?
ਅਸੀਂ 86 ਵਿੱਚ ਆਏ ਸੀ, ਨਹੀਂ, ਅਸੀਂ ਆਏ ਹਾਂ 84 ਤੇ 85 ਵਿੱਚ ਆਏ।
AMRITSAR 84 ਚ।
84 ਵਿੱਚ ਆਏ। ਤੇ ਮਤਲਬ 39 ਸਾਲ ਹੋ ਚੁੱਕੇ ਆ 84 ਨੂੰ ਗਏ ਹੋਏ, ਲੱਗਦਾ ਕਿ ਜੋ ਤੁਹਾਡੇ ਨਾਲ ਹੋਇਆ ਉਹ ਕਦੇ ਪੂਰਾ ਤੇ ਹੋ ਨਹੀਂ ਸਕਦੇ। ਉਹ ਸਰਕਾਰ ਵੱਲੋਂ ਕੋਈ ਸਾਥ ਦਿੱਤਾ ਗਿਆ?
ਸਰਕਾਰ ਨੇ ਮਕਾਨ ਦਿੱਤਾ ਸੀ, ਕੁਝ ਮਦਦ ਕੀਤੀ ਸੀ, ਗੁੱਡੀ ਦਾ ਵਿਆਹ, ਕੁੜੀ ਦਾ ਵਿਆਹ ਕਰ ਦਿੱਤਾ।
ਅੱਛਾ।
ਤੇ ਚਲੋ ਇਹ ਤੇ ਆਪਣੇ ਘਰ ਜਾਣਾ।
ਤੇ ਹੋਰ ਬੱਚੇ ਕੌਣ ਆ?
ਇੱਕ ਬੇਟਾ ਆ।
ਹਾਂਜੀ, ਉਹ ਕੀ ਕਰਦਾ?
ਉਹ ਹੁਣ ਕੰਮ ਤੇ ਲੱਗਾ, ਮਾੜੇ ਮੋਟੇ ਕੰਮ ਤੇ ਲੱਗਾ ਆ। ਉਹ ਤਾਂ ਪਹਿਲਾਂ ਪਰੇਸ਼ਾਨ ਹੀ ਸੀ, ਅਜੇ ਵੀ ਪਰੇਸ਼ਾਨ ਆ।
ਠੀਕ।
ਉਮਰ ਕੈਦ ਦੀ ਸਜ਼ਾ ਤੋਂ ਸੰਤੁਸ਼ਟ ਹੋ ਜਿਹੜੀ ਸੱਜਣ ਕੁਮਾਰ ਨੂੰ ਦਿੱਤੀ ਹੈ?
ਅਸੀਂ ਤਾਂ ਸੰਤੁਸ਼ਟ ਹਾਂ, ਜੋ ਹੋਇਆ ਠੀਕ ਹੈ, ਪਰ ਅਜੇ ਤੱਕ ਅਸੀਂ ਧੱਕੇ ਖਾ ਰਹੇ ਹਾਂ। ਬੇਟੇ ਦਾ ਵੀ ਨਹੀਂ ਕੁਛ ਬਣਿਆ, ਘਰੋਂ ਵੀ ਝਿੜਕਾਂ ਮਿਲਦੀਆਂ ਆ।
ਠੀਕ। ਠੀਕ ਹੈ, 1 2 1 0।
ਹਾਂਜੀ ਸਰ, ਸੱਜਣ ਕੁਮਾਰ ਇੱਕ ਵਾਰ ਫਿਰ ਤੋਂ 84 ਦਾ ਦੌਰ ਸੀਗਾ ਦੰਗਾ ਪੀੜਤ ਤੇ ਉਸ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ, ਕਿਸ ਤਰ੍ਹਾਂ ਦਾ ਫੈਸਲਾ ਵੇਖਦੇ?
बहुत अच्छा फैसला है जो मानयोग अदालत ने फैसला किया है आज, बहुत ही अच्छा फैसला है, क्योंकि इन लोगों को जो उम्र कैद हुई है, इन लोगों ने अपराध ही इतने किए थे कि वो अपराध का जो घड़ा भर चुका है। 41 साल बहुत होते हैं। 41 साल का समय के बाद जो इंसाफ की एक किरण जागी थी, जो वो इंसाफ हुआ है आज। और कम से कम सज़ा तो इन लोगों को फांसी की चाहिए थी, क्योंकि जैसा इन्होंने काम किया था, जो इन्होंने फसल बोई थी, वो आज काटने का समय आ गया। अब इन लोगों को पता चलेगा कि अपराध कैसे किया जाता है और देश को तोड़ने वाले कैसे सलाखों के पीछे जाते हैं, क्योंकि उस समय इन लोगों ने सड़कों पे लोगों को जलाया और छोटे छोटे बच्चियों की इज्जत लूटी और क्या काम इन लोगों ने किए, गले में टैर डाल डाल के लोगों को जलाया गया और ऐसा नरसंहार इन लोगों ने किया कि आज जो मानयोग अदालत ने फैसला सुनाया है, बहुत अच्छा फैसला है। ठीक है, देर लगी है और अच्छा फैसला है। मैं उस फैसले का स्वागत करता हूँ। धन्यवाद।